ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. Insurance Bureau of Canada ਦੀ ਇੱਕ ਨਵੀਂ ਰਿਪੋਰਟ ਦੇ ਅਨੁਸਾਰ ਆਟੋ ਚੋਰੀ ਦੇ ਲਈ ਬੀਮੇ ਦੇ ਦਾਅਵਿਆਂ ਦੀ ਲਾਗਤ ਇੱਕ ਪੁਆਇੰਟ ਪੰਜ ਮਿਲੀਅਨ ਡਾਲਰ ਤੱਕ ਪਹੁੰਚ ਗਈ ਹੈ, ਜਿਸ ਨੇ ਆਲ ਟਾਈਮ ਰਿਕਾਰਡ ਨੂੰ ਤੋੜ ਦਿੱਤਾ ਹੈ। ਇਹ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਵੀਹ ਦੀ ਔਸਤ ਦੇ ਨਾਲੋਂ ਤਿੰਨ ਗੁਣਾ ਵੱਧ ਹੈ, ਜੋ ਕਿ ਦੋ ਹਜ਼ਾਰ ਅਠਾਰਾਂ ਤੋਂ ਦੋ ਸੌ ਚੁਰੰਜਾ ਪ੍ਰਤੀਸ਼ਤ ਦਾ ਵਾਧਾ ਹੈ ਅਤੇ ਲਗਭਗ ਪੰਜਾਹ ਹਜ਼ਾਰ ਆਟੋ ਚੋਰੀ ਦੇ ਕਲੇਮਸ ਨੂੰ ਦਰਸਾਉਂਦਾ ਹੈ। ਅੰਟਾਰੀਓ ਦੇ ਵਿੱਚ ਅੰਕੜਾ ਹੋਰ ਵੀ ਮਾੜਾ ਹੈ। ਉਸ ਸੂਬੇ ਦੇ ਵਿੱਚ ਆਟੋ ਚੋਰੀ ਦੇ ਦਾਅਵਿਆਂ ਦੇ ਵਿੱਚ ਪੰਜ ਸੌ ਚੌਵੀ ਪ੍ਰਤੀਸ਼ਤ ਦਾ ਵਾਧਾ ਹੋਇਆ ਹੈ ਅਤੇ ਟੋਰਾਂਟੋ ਪੁਲਿਸ ਸਰਵਿਸ ਦੇ ਅੰਕੜੇ ਇਸ ਤਰ੍ਹਾਂ ਦੱਸਦੀ ਹੈ ਕਿ ਦਰਸਾਉਂਦੇ ਹਨ ਕਿ ਚੋਰ ਹੋਰ ਬੇਸ਼ਰਮੀ ਹੋ ਰਹੇ ਹਨ। ਇਸ ਸਾਲ ਕਾਰਜੈਕਿੰਗ ਦੋ ਗੁਣਾ ਵੱਧ ਹੋ ਗਈ ਹੈ ਅਤੇ ਬ੍ਰੇਕ ਐਂਡ ਐਂਟਰ ਇੰਨੇ ਵੱਧ ਗਏ ਨੇ ਕਿ ਇੱਕ ਟੀ ਪੀ ਐਸ ਅਫਸਰ ਨੇ ਸਿਫਾਰਿਸ਼ ਕੀਤੀ ਹੈ ਕਿ ਟੋਰਾਂਟੋ ਵਾਸੀ ਆਪਣੀਆਂ ਚਾਬੀਆਂ ਚੋਰਾਂ ਦੇ ਘਰਾਂ ਤੇ ਦਰਵਾਜ਼ਿਆਂ ਉੱਤੇ ਹੀ ਰੱਖ ਦਿਆ ਕਰਨ। ਨਾ ਸਿਰਫ ਵਾਹਨ ਦੀ ਚੋਰੀ ਦੁਖਦਾਈ ਹੈ, ਬਲਕਿ ਇਸ ਅਪਰਾਧ ਦੇ ਲਈ ਨਤੀਜੇ ਵਜੋਂ ਕੈਨੇਡੀਅਨਸ ਨੂੰ ਉੱਚ ਬੀਮਾ ਪ੍ਰੀਮੀਅਮ ਅਦਾ ਕਰਨਾ ਪਵੇਗਾ। ਪਿਛਲੇ ਸਾਲ ਆਈ ਬੀ ਸੀ ਨੇ ਅੰਦਾਜ਼ਾ ਲਗਾਇਆ ਕਿ ਵਧੀ ਹੋਈ ਵਾਹਨ ਚੋਰੀਆਂ ਦੇ ਨਾਲ ਓਨਟਾਰੀਓ ਵਾਸੀਆਂ ਦੇ ਬੀਮਾ ਭੁਗਤਾਨਾਂ ਦੇ ਵਿੱਚ ਇੱਕ ਸੌ ਤੀਹ ਬਿਲੀਅਨ ਡਾਲਰ ਦਾ ਵਾਧਾ ਹੋਇਆ ਹੈ ਅਤੇ ਇਸ ਸਾਲ ਹੋਰ ਵੀ ਹੋਵੇਗਾ। ਜਸਟਿਨ ਟਰੂਡੋ ਦੇ ਖਤਰਨਾਕ catch and release bill C ਪਚੱਤਰ ਮੁੜ ਅਪਰਾਧੀਆਂ ਨੂੰ ਗ੍ਰਿਫਤਾਰੀ ਦੇ ਕੁਝ ਘੰਟਿਆਂ ਦੇ ਅੰਦਰ ਜ਼ਮਾਨਤ ਉੱਤੇ ਰਿਹਾ ਕਰਨ ਦੀ ਇਜਾਜ਼ਤ ਦਿੰਦਾ ਹੈ। ਇਸ ਤਰ੍ਹਾਂ ਚੋਰ ਤੁਰੰਤ ਦੁਬਾਰਾ ਅਪਰਾਧ ਕਰਦੇ ਹਨ ਤੇ ਅਪਰਾਧੀਆਂ ਨੂੰ ਦੋਸ਼ੀ ਠਹਿਰਾਏ ਜਾਣ ਤੋਂ ਬਾਅਦ ਵੀ ਟਰੂਡੋ ਦਾ ਸਹੀ ਸਾਵਧਾਨੀ ਦੀ ਘਾਟ ਵਾਲਾ ਬਿੱਲ ਸੀ ਪੰਜ ਇਨ੍ਹਾਂ ਅਪਰਾਧੀਆਂ ਦੇ ਲਈ ਘਰ ਦੇ ਵਿੱਚ ਨਜ਼ਰਬੰਦੀ ਦੀ ਆਗਿਆ ਦਿੰਦਾ ਹੈ। ਇਸ ਦਾ ਮਤਲਬ ਹੈ ਕਿ ਉਹ ਜਲਦੀ ਬਾਹਰ ਨਿਕਲਦੇ ਤੁਰੰਤ ਸੜਕਾਂ ਉੱਤੇ ਆ ਸਕਦੇ ਹਨ ਤੇ ਕਾਰਾਂ ਚੋਰੀ ਕਰ ਸਕਦੇ ਹਨ ਅਤੇ ਸਾਡੇ ਆਂਢ ਗੁਆਂਢ ਨੂੰ ਡਰਾ ਸਕਦੇ ਨੇ। ਇਸ ਦੇ ਮੱਦੇਨਜ਼ਰ ਕੰਜ਼ਰਵੇਟਿਵਾਂ ਨੇ ਹਾਊਸ ਆਫ ਕਾਮਨਸ ਦੇ ਵਿੱਚ ਇੱਕ ਬਿੱਲ ਪੇਸ਼ ਕੀਤਾ ਹੈ, ਜੋ ਤਿੰਨ ਵਾਰ ਮੋਟਰ Vehicle ਚੋਰੀ ਕਰਨ ਵਾਲਿਆਂ ਦੇ ਲਈ ਘੱਟੋ-ਘੱਟ ਤਿੰਨ ਸਾਲ ਦੀ ਸਜ਼ਾ ਲਾਜ਼ਮੀ ਲਿਆ ਕੇ ਕੈਨੇਡਾ ਭਰ ਦੇ ਵਿੱਚ ਦੁਹਰਾਉਣ ਵਾਲੇ ਕਾਰ ਚੋਰਾਂ ਦੇ ਲਈ ਸਖਤ ਸਜ਼ਾਵਾਂ ਪੇਸ਼ ਕਰੇਗਾ। ਇਹ ਇਸ ਤੱਥ ਨੂੰ ਵੀ ਮੁੱਢਲੀ ਵਿਚਾਰ ਪ੍ਰਦਾਨ ਕਰੇਗਾ ਕਿ ਅਪਰਾਧ ਕਿਸੇ ਅਪਰਾਧਿਕ ਸੰਗਠਨ ਦੇ ਨਿਰਦੇਸ਼ ਉੱਤੇ ਜਾਂ ਉਸ ਦੇ ਸਹਿਯੋਗ ਦੇ ਨਾਲ ਤਾਂ ਨਹੀਂ ਕੀਤਾ ਗਿਆ ਸੀ। ਪੀਅਰੇ ਪੋਲੀਵਰ ਦੀ ਸਰਕਾਰ ਦਾ ਕਹਿਣਾ ਹੈ ਕਿ ਚੋਰੀ ਉੱਤੇ ਉਹ ਬ੍ਰੇਕ ਲਗਾਵੇਗੀ, ਤੁਹਾਡੀ ਜਾਇਦਾਦ ਦੀ ਰੱਖਿਆ ਕਰੇਗੀ ਅਤੇ ਸੁਰੱਖਿਅਤ ਸੜਕਾਂ ਵੀ ਪ੍ਰਦਾਨ ਕਰੇਗੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।